ਆਹ ਦੇਖਿਓ, ਹੜੱਪਾ ਸਭਿਅਤਾ ਦੇ ਨਿਸ਼ਾਨ ਹਜੇ ਤੱਕ ਵੀ ਉਸੇ ਤਰੀਕੇ ਦੇ ਨਾਲ ਇੱਟਾਂ ਪਈਆਂ ਹੋਈਆਂ ਨੇ। ਦੇਖਿਓ ਕਿਰਾ ਹੈ ਕਿ ਨਾ ਕਮਾਲ। ਇੱਥੇ ਇਹ ਸੀ ਕਿ ਪੂਜਾ ਵਾਲਾ ਸਥਾਨ ਸੀ ਇਹਨਾਂ ਦਾ, ਇਸ ਥਾਂ ਤੇ ਪੂਜਾ ਦਾ ਸਥਾਨ ਕਰਦੇ ਸੀ ਕਿ ਖੇਤੀਬਾੜੀ ਹੋ ਗਈ ਇੱਧਰਲੇ ਪਾਸੇ, ਕਿਲ੍ਹਾ ਪਰਲੇ ਪਾਸੇ, ਇਹ ਪੂਜਾ ਵਾਲਾ ਸਥਾਨ ਹੁੰਦਾ ਸੀਗਾ। ਕਮਾਲ ਦੀ ਚੀਜ਼ ਦਿਖਾਵਾਂ, ਆਹ ਦੇਖੋ ਰਾਊਂਡ ਦੇ ਵਿੱਚ ਜਿਵੇਂ ਘੜਾ ਹੁੰਦਾ ਵਾ, ਆ ਇੱਥੋਂ ਚੱਲਦਾ, ਮਤਲਬ ਘੜਾ ਹੋਊਗਾ ਇਹਦੇ ਥੱਲੇ, ਉਹ ਟੁੱਟ ਗਿਆ। ਇੱਕ ਸਾਬਤਾ ਘੜਾ ਮਿਊਜ਼ੀਅਮ ਦੇ ਵਿੱਚ ਵੀ ਪਿਆ ਵਾ, ਮਤਲਬ ਜਿਹਦੇ ਵਿੱਚ ਉਹ ਆਪਦਾ ਅੰਨ ਪਾਣੀ ਜੋ ਜਮ੍ਹਾਂ ਕਰਕੇ ਰੱਖਦੇ ਹੋਣਗੇ। ਮਤਲਬ ਇਹਨਾਂ ਦੇ ਛੋਟੀਆਂ ਛੋਟੇ ਘੜਿਆਂ ਤੋਂ ਲੈ ਕੇ ਵੱਡੇ ਆਕਾਰ ਦੇ ਘੜਿਆਂ ਤੱਕ ਵੀ ਇੱਥੇ ਸੀਗੇ। ਇਸ ਵਕਤ ਅਸੀਂ ਕਾਲੀਬੰਗਾ ਦੇ ਵਿੱਚ ਹਾਂ, ਜਿੱਥੇ ਦੁਨੀਆ ਦੇ ਵਿੱਚ ਸਭ ਤੋਂ ਪਹਿਲਾਂ ਖੇਤੀ ਦੇ ਪ੍ਰਮਾਣ ਮਿਲੇ ਸੀ। ਹਨੂਮਾਨਗੜ੍ਹ ਤੋਂ ਸੂਰਤਗੜ੍ਹ ਨੂੰ ਜਾਂਦਿਆਂ ਰਾਹ ਦੇ ਵਿੱਚ ਆ ਕਾਲੀਬੰਗਾ, ਉਸ ਥਾਂ ਦੇ ਉੱਤੇ ਆਪਾਂ ਆਏ ਹੋਏ ਹਾਂ। ਆਜੋ, ਦੁਨੀਆ ਦੀ ਪੁਰਾਣੀ ਸੱਭਿਅਤਾ ਤੇ ਤੁਹਾਨੂੰ ਮੈਂ ਦੱਸ ਦਿਆਂ ਵੀ ਪਹਿਲੀਆਂ ਦੇ ਵਿੱਚ ਅੱਜ ਤੋਂ 3000 4000 ਸਾਲ ਪਹਿਲਾਂ ਆ ਕੇ ਇੱਥੇ ਕਿਲ੍ਹਾ ਬਣਾ ਲਿਆ ਗਿਆ ਸੀਗਾ। ਕਿਲ੍ਹਿਆਂ ਦਾ ਦੌਰ ਮੁਗਲਾਂ ਵੇਲੇ ਸ਼ੁਰੂ ਨਹੀਂ ਸੀ ਹੋਇਆ, ਉਸ ਤੋਂ ਪਹਿਲਾਂ ਵੀ ਕਿਲ੍ਹੇ ਬਣਾਉਣ ਦਾ ਇੱਕ ਦੌਰ ਚੱਲਦਾ ਹੁੰਦਾ ਸੀ। ਉਸ ਦੌਰ ਦੇ ਵਿੱਚ ਲੈ ਕੇ ਜਾਣਾ ਤੁਹਾਨੂੰ। ਕਾਲੀ ਵੰਗਾ, ਪੀਲੀ ਵੰਗਾ ਇਹ ਨੇੜੇ ਆ। ਤੁਹਾਨੂੰ ਲੱਗੂਗਾ ਕਾਲੀ ਵੰਗਾ ਪੀਲੀ ਵੰਗਾ ਕੀ ਹੋਇਆ? ਕਾਲੀ ਵੰਗਾ ਦਾ ਮਤਲਬ ਸੀ ਵੀ ਇੱਥੋਂ ਕਾਲੀਆਂ ਵੰਗਾਂ ਲੱਭੀਆਂ ਸੀਗੀਆਂ। ਇੱਕ ਤਾਂ ਸੀ ਹੜੱਪਾ ਸੱਭਿਅਤਾ, ਹੜੱਪਾ ਸੱਭਿਅਤਾ ਤੋਂ ਵੀ ਪਹਿਲਾਂ ਵੀ ਇੱਕ ਇੱਥੇ ਸੱਭਿਅਤਾ ਵਸਦੀ ਸੀਗੀ, ਉਹਨਾਂ ਦੇ ਟਿੱਲੇ ਬਣੇ ਹੋਏ, ਉਹਨਾਂ ਟਿੱਲਿਆਂ ਦੇ ਉੱਤੇ ਲੈ ਕੇ ਚੱਲਿਆ ਵਾਂ। ਜਿਹੜਾ ਇੱਕ ਕਾਲੀਆਂ ਵੰਗਾਂ ਲੱਭੀਆਂ ਸੀ ਜਿੱਥੋਂ, ਉਹਨੂੰ ਕਾਲੀ ਵੰਗਾ ਕਹਿਤਾ, ਜਿੱਥੋਂ ਪੀਲੀਆਂ ਵੰਗਾਂ ਲੱਭੀਆਂ ਸੀ ਉਹਨੂੰ ਪੀਲੀ ਵੰਗਾ ਕਹਿਤਾ। ਇਹ ਤਕਰੀਬਨ 1961 ਦੇ ਨੇੜੇ ਤੇੜੇ ਇੱਥੇ ਖੋਜ ਆਰੰਭ, ਕਹਿ ਸਕਦੇ ਹਾਂ ਕਿ ਇਹਦੀ ਖੁਦਾਈ ਆਰੰਭ ਹੋ ਗਈ ਸੀ। ਖੁਦਾਈ ਕੋਈ ਇਹ ਨਹੀਂ ਕਰਦੇ ਵੀ ਕੰਪਿਊਟਰ ਕਰਾ ਲਾ ਲਏ ਜਾਂ ਕਹੀਆਂ ਲੈ ਕੇ ਪੜ ਪੜ ਸਿੱਟੀ ਗਏ, ਥੱਲੋਂ ਕੁਛ ਲੱਭੂਗਾ, ਨਹੀਂ। ਇਹ ਇੱਕ ਲੰਮਾ ਪੀਰੀਅਡ ਹੁੰਦਾ ਵਾ। ਤੁਹਾਨੂੰ ਮੈਂ ਖਾਸ ਗੱਲ ਦੱਸਾਂ ਵੀ ਨਿੱਕੀਆਂ ਨਿੱਕੀਆਂ ਛੈਣੀਆਂ ਤੇਸੀਆਂ ਜਿਹੀਆਂ ਲੈ ਲੈ ਕੇ ਹੌਲੀ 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 ਖੁਰਚਦੇ ਰਹਿੰਦੇ ਨਿੱਕੀ ਨਿੱਕੀ ਚਾਲ ਦੇ ਨਾਲ, ਕਿਉਂਕਿ ਇਹ ਨਹੀਂ ਪਤਾ ਹੁੰਦਾ ਕਿੱਥੋਂ ਕਿਹੜੀ ਚੀਜ਼ ਕੀਮਤੀ ਲੱਭ ਜੇ, ਤੇ ਉਹ ਕੀਮਤੀ ਚੀਜ਼ਾਂ ਲੱਭਣ ਦੇ ਲਈ ਫਿਰ ਖੁਦਾਈ ਚੱਲਦੀ ਰਹਿੰਦੀ ਆ। ਇੱਥੋਂ ਜੁਤੇ ਹੋਏ ਖੇਤ ਵੀ ਲੱਭੇ ਸੀ, ਇੱਥੋਂ ਖੂਹ ਵੀ ਲੱਭਿਆ ਸੀ, ਇੱਥੋਂ ਕਿਲ੍ਹਾ ਵੀ ਲੱਭਿਆ ਸੀ। ਬੰਦਿਆਂ ਨੂੰ ਦਫਨਾਉਂਦੇ ਕਿਵੇਂ ਸੀ? ਬੰਦਿਆਂ ਨੂੰ ਦਫਨਾਉਣ ਦਾ ਤਿੰਨ ਤਰ੍ਹਾਂ ਦਾ ਤਰੀਕਾ ਹੁੰਦਾ ਸੀਗਾ। ਕਈ ਕਬਰਾਂ ਦੇ ਵਿੱਚ ਕੀ ਕਰਦੇ ਸੀ ਕਿ ਭਾਂਡੇ ਟਿੰਡੇ ਰੱਖ ਦਿੰਦੇ ਸੀ ਵੀ ਉਹਨੇ ਸਫ਼ਰ ਲੰਮਾ ਕਰਨਾ, ਇੱਕ ਜਨਮ ਤੋਂ ਦੂਜੀ ਜਨਮ 'ਚ ਜਾਣਾ ਵਾ, ਤਾਂ ਉੱਥੇ ਭਾਂਡੇ ਉਹਦੇ ਕੰਮ ਆ ਜਾਣਗੇ। ਕੁਝ ਥਾਵਾਂ ਦੇ ਉੱਤੇ ਘੜਾ ਰੱਖ ਦਿੰਦੇ ਸੀ ਵੀ ਰਾਹ 'ਚ ਤਿਆਹ ਲੱਗੂਗੀ, ਹੋ ਸਕਦਾ ਜ਼ਿਆਦਾ ਜਿਹੜਾ ਗਰੀਬ ਵਰਗ ਹੋਵੇ, ਹੋ ਸਕਦਾ ਉਹ ਘੜਾ ਹੀ ਇਕੱਲਾ ਧਰ ਦਿੰਦਾ ਹੋਵੇ ਪਾਣੀ ਦਾ ਵੀ ਤੂੰ ਪਾਣੀ ਨਾਲ ਹੀ ਸਾਰਨੀ ਯਾਰ, ਤੇ ਜਿਹੜਾ ਤਕੜਾ ਵਾ ਹੋ ਸਕਦਾ ਉਹਦੇ ਨਾਲ ਹੀ ਭਾਂਡੇ ਧਰ ਦਿੰਦੇ ਹੋਣਗੇ। ਇਸ ਉਹ ਮੌਜੂਦ ਨੇ, ਫੋਟੋਆਂ ਤੁਹਾਡੀ ਸਕਰੀਨ ਤੇ ਚੱਲ ਹੀ ਰਹੀਆਂ ਹੋਣਗੀਆਂ। ਜੋ ਮੌਕੇ ਤੋਂ ਇੱਥੋਂ ਬਰਾਮਦ ਹੋਈਆਂ ਸੀ ਚੀਜ਼ਾਂ, ਉਹ ਪਿੰਜਰ ਵਗੈਰਾ ਸਾਰਾ ਉਵੇਂ ਹੀ ਪ੍ਰੋਟੈਕਟ ਕਰਕੇ ਰੱਖੇ ਹੋਏ ਨੇ। ਆਜੋ ਚੱਲਦੇ ਹਾਂ। ਇਸ ਵਕਤ ਅਸੀਂ ਰਾਜਸਥਾਨ ਦੇ ਵਿੱਚ ਹਾਂ।
ਚੱਲਦੇ ਜਾਂਦੇ ਆ, ਗੱਲਾਂ ਬਾਤਾਂ ਕਰਦੇ ਆ। ਰਾਜਸਥਾਨ ਬਹੁਤ ਪਿਆਰੀ ਧਰਤੀ ਆ। ਤੁਹਾਨੂੰ ਮੈਂ ਦੱਸ ਦਿਆਂ, ਹੜੱਪਾ ਸੱਭਿਅਤਾ ਦੇ ਅਵਸ਼ੇਸ਼, ਸਿੰਧੂ ਘਾਟੀ ਦੇ ਅਵਸ਼ੇਸ਼, ਇਹ ਪੰਜਾਬ, ਇਹ ਪਾਕਿਸਤਾਨ ਤੋਂ ਸਮਝ ਲਓ ਕੰਮ ਚੱਲ ਪੈਂਦਾ ਤੇ ਗੁਜਰਾਤ, ਧੋਲਾਵੀਰਾ, ਇਹ ਸਾਰੀਆਂ ਪੰਜਾਬ ਦੇ ਵਿੱਚ ਰੋਪੜ, ਉੱਚਾ ਪਿੰਡ, ਇਹ ਸਾਰੇ ਇੱਕ ਸਿਲਸਿਲਾ ਚੱਲਦਾ ਜਾਂਦਾ ਇਹਨਾਂ ਦਾ। ਆਹ ਦੇਖੇਗੀ ਮਾੜਾ ਜਿਹਾ, ਆਹ ਰਾਜਸਥਾਨ ਦੀ ਖੂਬਸੂਰਤੀ ਆ। ਇਹ ਪੀਲਾਂ ਜਿਹੀਆਂ ਕਹਿੰਦੇ ਆ ਇਹਨੂੰ, ਲੈ ਲੱਗਦੀਆਂ ਹੁੰਦੀਆਂ ਸੀਗੀਆਂ ਨਿੱਕੇ ਨਿੱਕੇ ਫੁੱਲ ਕਰੀਰ। ਸੁਣੀ ਵੀਰੇ, ਕਰੀਰ ਹੀ ਕਹਿੰਦੇ ਆ ਨਾ ਇਹਨੂੰ? ਆ ਕਰੀਰ, ਆ ਕਰੀਰ ਹੁੰਦੇ, ਇਹਨਾਂ ਨੂੰ ਫਲ ਜਿਹਾ ਵੀ ਲੱਗਦਾ ਹੁੰਦਾ ਸੀ। ਤੇ ਬਸ ਇਹਨਾਂ ਦੇ ਵਿੱਚ ਜੀਵ ਜੰਤੂ ਰਹਿੰਦੇ, ਇਹ ਵੀ ਇੱਥੋਂ ਦੇ ਇੱਕ ਜੀਵਨ ਦਾ ਸਾਧਨ ਹੀ ਆ।
ਇਹ ਤੋੜ ਕੇ ਵੀ ਕੱਢ ਕੇ ਰੱਖ ਵੀ ਲੈਂਦੇ ਨੇ ਉਹ।
ਹਾਂ, ਤੇ ਇਹਦਾ ਕਈ ਤਰ੍ਹਾਂ ਦਾ ਮੇਰੇ ਖਿਆਲ 'ਚ ਅਚਾਰ ਵੀ ਪਾਉਂਦੇ ਆ ਇਹਦਾ, ਹਨਾ, ਫਲ ਲੱਗਦਾ ਹੁੰਦਾ ਜਿੱਥੋਂ। ਚਲੋ ਆਪਾਂ ਅੱਗੇ ਤੁਰਦੇ ਜਾਂਦੇ ਆ, ਨਾਲੇ ਗੱਲਬਾਤ ਵੀ ਕਰਾਂਗੇ। ਇਹ ਵੀਰਾਨ ਜਿਹਾ ਏਰੀਆ ਹੋ ਚੁੱਕਿਆ ਵਾ। ਇੱਥੇ ਮਿਊਜ਼ੀਅਮ ਵੀ ਬਣਿਆ ਵਾ। ਮਿਊਜ਼ੀਅਮ ਦੇ ਵਿੱਚ ਤੁਸੀਂ 5 ਰੁਪਏ ਟਿਕਟ ਆ, ਜਾ ਸਕਦੇ ਹੋ, ਪਰ ਉੱਥੇ ਫੋਟੋ ਖਿੱਚ ਸਕਦੇ ਹੋ ਤੁਸੀਂ, ਵੀਡੀਓ ਨਹੀਂ ਬਣਾ ਸਕਦੇ। ਜਿਹੜੇ ਇੱਥੇ ਸਥਾਨ ਆ ਉਹਨਾਂ ਤੁਸੀਂ ਆ ਜਾ ਸਕਦੇ ਹੋ ਖੁੱਲ੍ਹ ਕੇ। ਤੇ ਆਓ ਫਿਰ ਚੱਲਦੇ ਆਂ। ਆਜੋ ਕਿਰਾਂ, ਹੁਣ ਆਪਾਂ ਟਿੱਲੇ ਵਾਲੇ ਪਾਸੇ ਚੱਲੇ ਆਂ। ਇਹ ਤਕਰੀਬਨ ਦੱਸਿਆ ਜਾਂਦਾ ਵੀ ਸਿੰਧੂ ਘਾਟੀ ਦੀ ਤੀਜੀ ਵੱਡੀ ਰਾਜਧਾਨੀ ਇੱਥੇ ਹੁੰਦੀ ਸੀਗੀ, ਇਸ ਥਾਂ ਦੇ ਉੱਤੇ, ਜਿੱਥੋਂ ਕਿ ਤੁਹਾਨੂੰ ਮੈਂ ਦੱਸ ਦਿਆਂ ਘੜੇ ਵੀ ਅੱਜ ਕੱਲ੍ਹ ਨਹੀਂ ਡਿਜ਼ਾਈਨ ਉਹੋ ਜਿਹੇ ਮਿਲਦੇ ਜਿਹੇ ਜਿਹੇ ਡਿਜ਼ਾਈਨ ਉਹਨਾਂ 3-4 ਹਜ਼ਾਰ ਸਾਲ ਪਹਿਲਾਂ ਮਿਲੇ ਸੀਗੇ। ਹਾਥੀ ਦੰਦਾਂ ਦੇ ਨਾਲ ਕਿਵੇਂ ਕੰਘੇ ਤਿਆਰ ਕਰਦੇ ਸੀ, ਉਹ ਵੀ ਇੱਥੋਂ ਮਿਲੇ ਸੀ। ਕਿਸ ਤਰੀਕੇ ਨਾਲ ਉਹਨਾਂ ਦੇ ਗਹਿਣੇ ਤਿਆਰ ਕੀਤੇ ਜਾਂਦੇ ਸੀ, ਬੀਡਸ ਇੱਥੇ ਮਣਕੇ ਗਲ 'ਚ ਪਾਉਣ ਦੇ ਲਈ ਹਾਰ ਬਣਨ ਦੀ ਤਰ੍ਹਾਂ ਵਰਤਦੀਆਂ ਸੀ ਔਰਤਾਂ। ਮਤਲਬ ਫੈਸ਼ਨ ਉਦੋਂ ਵੀ ਸੀ, ਮਤਲਬ ਫੈਸ਼ਨ ਦੇ ਵਿੱਚ ਕੋਈ ਤੋੜ ਹੀ ਨਹੀਂ ਸੀ ਉਹਨਾਂ ਦਾ। ਇੱਥੋਂ ਤਾਂਬੇ ਦੇ ਪੱਤਰੇ ਵੀ ਮਿਲਿਆ, ਤਾਂਬੇ ਦੀਆਂ ਕੁਹਾੜੀਆਂ ਮਿਲੀਆਂ, ਤੇ ਲੋਹੇ ਦੀਆਂ ਕੁਹਾੜੀਆਂ ਤਾਂ ਸੁਣਿਆ ਵਾ, ਤਾਂਬੇ ਦੀਆਂ ਕੁਹਾੜੀਆਂ ਵੀ ਇਹਨਾਂ ਦੇ ਕੋਲੇ ਹੁੰਦੀਆਂ ਸੀ ਇਸ ਥਾਂ ਦੇ ਉੱਤੇ। ਐਡੀ ਵੱਡੀ ਸੱਭਿਅਤਾ ਸੀ ਇਹ। ਇੱਕ ਮੈਂ ਤੁਹਾਨੂੰ ਖਾਸ ਗੱਲ ਦੱਸ ਦਿਆਂ, ਸਰਸਵਤੀ ਨਦੀ ਕਹਿੰਦੇ ਇਹਦੇ ਨਾਲ ਲੰਘਦੀ ਹੁੰਦੀ ਸੀ, ਤੇ ਸਰਸਵਤੀ ਨਦੀ ਦਾ ਇਹ ਕੁਝ ਲੋਕ ਇਹ ਵੀ ਮੰਨਦੇ ਵੀ ਘੱਗਰ ਹੀ ਉਹਦਾ ਰੂਪ ਆ, ਵੀ ਜਿਹੜੇ ਸਰਸਵਤੀ ਦੇ ਬਚੇ ਹੋਏ ਅਵਸ਼ੇਸ਼ਾਂ ਦੇ ਵਿੱਚ ਘੱਗਰ ਹੀ ਉਹਦਾ ਰੂਪ ਆ। ਮਤਲਬ ਘੱਗਰ ਦਰਿਆ ਇਸ ਕੋਲ ਦੀ ਵਗਦਾ ਰਿਹਾ ਕਿਸੇ ਸਮੇਂ। ਤੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ, ਮੈਨੂੰ ਤਾਂ ਲੱਗਦਾ ਨਹੀਂ ਕਿ ਸਾਰਾ ਕੁਝ ਇਹਨਾਂ ਨੇ ਕਵਰ ਕਰ ਲਿਆ ਹੋਊਗਾ ਜੋ ਸਮੇਂ ਵਿਗਿਆਨੀ ਸੀ। ਆਹ ਦੇਖੋ, ਹਜੇ ਵੀ ਖਿੱਪਰੀਆਂ ਥੇ ਹੋਈਆਂ ਤੁਹਾਨੂੰ ਨਜ਼ਰ ਆ ਜਾਣਗੀਆਂ, ਆਹ ਦੇਖ ਸਕਦੇ ਹੋ। ਆ ਰਿਹਾ ਜੀ ਸਹੀ? ਆਹ ਦੇਖੋ ਲੈ, ਇਹ ਜਿਹੀਆਂ ਹਜ਼ਾਰਾਂ ਦੀ ਤਾਦਾਦ ਦੇ ਵਿੱਚ। ਆ ਜੋ ਤੁਹਾਨੂੰ ਇੱਟਾਂ ਦਿਖਾਵਾਂ, ਇੱਥੇ ਇੱਟਾਂ ਵੀ ਕਈ ਤਰ੍ਹਾਂ ਦੀਆਂ ਸੀ। ਸੂਰਜ ਦੀ ਰੋਸ਼ਨੀ ਦੇ ਨਾਲ ਹੜੱਪਾ ਸੱਭਿਅਤਾ ਵਾਲੇ ਇੱਟਾਂ ਪਕਾ ਲੈਂਦੇ ਹੁੰਦੇ ਸੀਗੇ। ਕੁਝ ਇੱਟਾਂ ਪੱਕੀਆਂ ਹੁੰਦੀਆਂ ਸੀ, ਕੁਝ ਇੱਟਾਂ ਕੱਚੀਆਂ ਹੁੰਦੀਆਂ ਸੀ। ਆਹ ਦੇਖੋ, ਆਹ ਪੱਕੀ ਇੱਟ ਦਾ ਨਮੂਨਾ ਵਾ। ਆ ਰਿਹਾ ਜੀ ਸਹੀ? ਇਸ ਤਰੀਕੇ ਦੀ ਇਹ ਇੱਟ ਹੁੰਦੀ ਸੀਗੀ ਉਸ ਦੌਰ ਦੇ ਵਿੱਚ। ਸੋਨੀ ਵੀਰੇ, ਕੈਮਰਾ ਫੜੋਗੇ?
ਆਹ ਦੇਖੋ ਇਸ ਤਰੀਕੇ ਦੀ ਗਿੱਠ ਤੋਂ ਘੱਟ ਆ, ਪੱਕੀਆਂ ਇੱਟਾਂ ਦੇ ਨਾਲ। ਫਿਰ ਯਾਰ ਕਿੰਨੀ ਐਡਵਾਂਸ ਸੀ। ਇਹ ਇੱਥੋਂ ਦੀ ਪ੍ਰਾਪਰਟੀ ਆ, ਇੱਥੇ ਹੀ ਰਹਿਣ ਦਿਓ ਜੀ। ਆਓ ਆਪਾਂ ਕਿਸੇ ਦਰ ਤਾਂ ਚੱਲ ਗਏ। ਹੋਰ ਵੀ ਤਰ੍ਹਾਂ ਦੀਆਂ ਆਹ ਖਾਸ ਨਮੂਨੇ। ਆਹ ਦੇਖੋ, ਆਹ ਨਿੱਕੀ ਤਰ੍ਹਾਂ ਦੀ ਇੱਟ, ਆਹ ਦੇਖ ਸਕੋ ਜੀ, ਆਹ ਲੈ, ਆਹ ਨਿੱਕੀਆਂ ਇੱਟਾਂ। ਮਤਲਬ ਹਰ ਤਰ੍ਹਾਂ ਦੀ ਚੀਜ਼ ਆ ਇੱਥੇ। ਮਤਲਬ ਉਹਨਾਂ ਕੋਲੇ ਤਕਨੀਕ ਆ ਗਈ ਸੀਗੀ ਜਿਉਣ ਦਾ, ਉਸ ਦੌਰ ਦਾ ਸਭ ਤੋਂ ਟੌਪ ਤੇ ਪਹੁੰਚ ਚੁੱਕੀ ਸੀ। ਤਬਾਹੀ ਦੇ ਕਾਰਨ ਕੀ ਹੋ ਸਕਦੇ ਆ? ਹੜ੍ਹਾਂ ਦੀ ਮਾਰ ਆ ਗਈ, ਕੁਦਰਤੀ ਆਫਤਾਂ ਆ ਗਈਆਂ, ਕਦੇ ਸੋਕਾ ਪੈ ਗਿਆ, ਬਹੁਤ ਜ਼ਿਆਦਾ ਹੀ ਸੋਕਾ ਪੈ ਗਿਆ। ਇਹ ਸ਼ਾਇਦ ਵੱਡੇ ਵੱਡੇ ਕਾਰਨ ਬਣੇ ਜਿਹਦੇ ਕਰਕੇ ਦੁਨੀਆ ਪਰੇ ਉਰੇ ਹੋ ਗਈ। ਆਹ ਕੀ ਹੋ ਸਕਦਾ ਸੀ ਬਈ? ਮੇਰੇ ਨੂੰ ਨੇੜੇ ਕਰਕੇ ਦਿਖਾ ਦਿਓ। ਆਹ ਕੀ ਹੋ ਸਕਦਾ ਸੀ? ਕੱਚੀਆਂ ਦਾ ਟਿੱਲਾ ਜਿਹਾ। ਇੱਥੋਂ ਖੂਹ ਵੀ ਮਿਲੇ ਸੀਗੇ, ਮਤਲਬ ਪਾਣੀ ਦਾ ਪੂਰਾ ਪ੍ਰਬੰਧ ਸੀ, ਕਿਲਿਆਂ ਦਾ ਨਿਰਮਾਣ ਸੀ। ਉਹਦੇ ਕਿਲੇ ਦੇ ਚਾਰ ਦਰਵਾਜ਼ੇ ਹੁੰਦੇ ਸੀਗੇ। ਹਾਲ ਕਿੰਨੀਆਂ ਹੀ ਖਿੱਪਰੀਆਂ, ਘੜਿਆਂ ਦੀ ਨਿਸ਼ਾਨ। ਮਤਲਬ ਇੱਕ ਚੰਗੀ ਭਲੀ ਵਸਦੀ ਹੋਈ ਸੱਭਿਅਤਾ ਸੀ ਇਸ ਥਾਂ ਦੇ ਉੱਤੇ। ਅੱਜ ਉਹਦੀਆਂ ਨਿਸ਼ਾਨੀਆਂ ਰਹਿ ਗਈਆਂ। ਕਦੇ ਆਪਣੇ ਨਾਲ ਆਪਣੀ ਧਰਤੀ ਜਿਹੜਾ ਹੁਣ ਵਸਦੀ ਹੈ ਐਂ ਆ, ਹੁਣ ਵੀ ਹੋ ਸਕਦਾ ਕੁਦਰਤ ਵੱਡੀ ਆ। ਤਾਂ ਆਪਣੀਆਂ ਤਾਂ ਸਾਰੀਆਂ ਦੇ ਜੇਬਾਂ ਉਦੋਂ ਦਾ ਘੜੇ ਲੱਭੇ ਆ ਹਨਾ, ਤੇ ਤਾਂਬੇ ਦੀਆਂ ਚੀਜ਼ਾਂ ਲੱਭੀ। ਹੁਣ ਤਾਂ ਹੋ ਸਕਦਾ ਹਰੇਕ ਦੀ ਜੇਬ 'ਚ ਮੋਬਾਈਲ ਲੱਭੇ। ਹੁਣ ਕਹਿਣਾ ਯਾਰ ਜਦੋਂ ਗਾਂਹ ਵਾਲੀਆਂ ਪੀੜ੍ਹੀਆਂ ਖੋਜ ਕਰਨਗੀਆਂ, ਕਹਿਣਗੇ ਆਹ ਕੀ ਚੀਜ਼ ਹੋਈ ਯਾਰ, ਕਿਸੇ ਦੇ ਮਗਰ ਸਿਉਜ ਵਾਲੀ ਫੋਟੋ ਲੱਗੀ ਆ, ਕੋਈ ਹੋਰ ਤਰ੍ਹਾਂ ਦਾ ਵਾ ਕੀ ਆ ਹਨਾ, ਚੱਕਰ ਕੀ ਆ? ਕਿਸੇ ਨਿੱਕਾ ਫੋਨ ਆ, ਕਿਸੇ ਕੋਲ ਵੱਡਾ ਫੋਨ ਆ, ਤਾਂ ਸਾਰੇ ਇੱਕੋ ਸਮਾਨ ਹੀ ਹੋਣਗੇ, ਕਿਸੇ ਦਾ ਨੈਟਵਰਕ ਨਹੀਂ ਹੋਣਾ।
ਐਂ ਕਿਆ ਕਰਨਗੇ, ਉਸ ਜ਼ਮਾਨੇ 'ਚ ਫੋਨ ਆ ਗਏ ਸੀ।
ਹਾਂ, ਉਸ ਜ਼ਮਾਨੇ 'ਚ ਫੋਨ ਆ ਗਏ ਸੀ, ਐਂ ਗੱਲਾਂ ਕਰਿਆ ਕਰਨਗੇ, ਐਂ ਸਿੱਧੀਆਂ ਗੱਲਾਂ ਕਰਦੇ ਸੀਗੇ ਦੂਰ ਦੂਰ, ਕੈਮਰੇ ਵੀ ਲੱਭ ਸਕਦੇ ਆ। ਆਹ ਦੇਖੋ, ਆ ਰਿਹਾ ਵੀਰੇ ਸਹੀ ਆ ਵੀ ਉਹ ਆਹ ਤਰੇੜਾਂ ਪੈ ਚੁੱਕੀਆਂ, ਖਾਰਾਂ ਪੈ ਚੁੱਕੀਆਂ। ਇਹ ਸਾਰੇ ਏਰੀਏ ਖੁਦਾਈ ਹੋਈ ਸੀਗੀ। ਜਿਹੜਾ ਆਹ ਏਰੀਆ ਵਾ, ਇਸ ਏਰੀਏ ਦੇ ਵਿੱਚ ਕਿਲ੍ਹਾ ਬਣਿਆ ਹੁੰਦਾ ਸੀਗਾ। ਜਿਹੜੀ ਹੜੱਪਾ ਤੋਂ ਪਹਿਲਾਂ ਸੱਭਿਅਤਾ ਸੀ ਉਹ ਤਬਾਹ ਹੋ ਗਈ ਸੀ, ਬਿਲਕੁਲ ਉਹ ਖਤਮ ਹੋ ਗਈ ਸੀ। ਇਸ ਟਿੱਲੇ ਦੇ ਉੱਤੇ ਫਿਰ ਆ ਕੇ ਜਿਹੜੇ ਨਵੇਂ ਲੋਕ ਆਏ, ਉਹਨਾਂ ਨੇ ਇਸੇ ਉੱਤੇ ਆਪਦਾ ਕਿਲ੍ਹਾ ਬਣਾ ਲਿਆ ਸੀਗਾ। ਉਹਨਾਂ ਕੋਲ ਪੂਜਾ ਵੀ ਕਰਦੇ ਸੀ ਉਹ। ਆਹ ਤਾਂ ਛੱਡੋ ਹੀ ਪਾਇਆ ਦੁਬਾਰੇ ਨੂੰ ਨਾ ਕਹੀ ਚੱਲਿਓ ਵੀ ਇਹ ਨਹੀਂ ਹੜੱਪਾ ਦਾ ਹੀ ਆ, ਇਹ ਤਾਂ ਉਦਾਂ ਪਾਇਆ ਹੋਇਆ ਵਾ ਨਿਗਰਾਨੀ ਵਜੋਂ। ਮੈਂ ਥੋੜਾ ਜਿਹਾ ਥੱਲੇ ਜਾਵਾਂ ਤੇ ਕੁਛ ਖੋਜ ਕਰਦੇ ਹਾਂ ਆਪਾਂ, ਲੱਭਦੇ ਹਾਂ। ਆਹ ਉਹ ਥਾਂ ਵਾ, ਆਹ ਇੱਟਾਂ ਨੇ ਹੜੱਪਾ ਸੱਭਿਅਤਾ ਵੇਲੇ ਦੀਆਂ। ਆਹ ਦੇਖੋ, 3-4 ਹਜ਼ਾਰ ਸਾਲ ਪੁਰਾਣੀ, ਉਸ ਹਜ਼ਾਰਾਂ ਸਾਲ ਪਹਿਲਾਂ ਵਾਲੀ ਗੱਲਬਾਤ ਕਰ ਰਹੇ ਹਾਂ ਆਪਾਂ। ਆ ਚੱਕੋ, ਆ ਜਾਓ। ਆਹ ਦੀ ਆਹ ਘੜੇ ਦਾ ਗਲ ਪਿਆ, ਘੜੇ ਦਾ ਗਲ। ਆਹ ਦੇਖੋ ਕਿਸ ਤਰੀਕੇ ਦਾ ਸੀਗਾ। ਆਹ ਸਾਰੀਆਂ ਚੀਜ਼ਾਂ ਇੱਥੇ ਹੁੰਦੀਆਂ ਸੀਗੀਆਂ। ਆਹ ਖਾਰਾਂ ਪੈ ਚੁੱਕੀਆਂ ਵਾ।
ਹਾਂ, ਇਹ ਕਿਲ੍ਹੇ ਵਾਲੀ ਥਾਂ ਵਾ। ਇਹਨੂੰ ਵਿਗਿਆਨੀ ਆ ਜਿਹੜੇ ਕਿਲ੍ਹੇ ਵਾਲੀ ਥਾਂ ਕਹਿੰਦੇ ਮੰਨਦੇ ਆ ਵੀ ਜਿੱਥੇ ਇੱਕ ਕਿਲ੍ਹਾ ਹੁੰਦਾ ਸੀ। ਵਾਕਈ ਹੋਊਗਾ, ਕਿਉਂਕਿ ਕਿਲ੍ਹੇ ਬਣਾਉਣ ਦਾ ਇਹ ਦੁਨੀਆ ਦੇ ਸਭ ਤੋਂ ਪੁਰਾਣੇ ਕਿਲ੍ਹਿਆਂ ਦੇ ਵਿੱਚ ਗਿਣ ਸਕਦੇ ਆ ਇਹਨੂੰ। 3-4 ਹਜ਼ਾਰ ਸਾਲ ਪੁਰਾਣਾ ਕਿਲ੍ਹਾ। ਕੁਝ ਸਬੂਤ ਤੁਹਾਨੂੰ ਦਿਖਾ ਕੇ ਲੈ ਕੇ ਆਵਾਂ ਜੇ ਕਹੋ ਤਾਂ। ਆਓ, ਚਣਾਈ ਦੀਆਂ ਇੱਟਾਂ ਲੱਗੀਆਂ ਹੋਈਆਂ। ਆਓ, ਆ ਰਿਹਾ ਸਹੀ ਵੀ ਆਹ ਗੁੱਡ। ਗੋਪੀ ਵੀਰਾ ਇਸ ਵਕਤ ਨਾਲ ਆ ਤੇ ਸੋਨੀ ਬਾਈ ਇਹ ਨਾਲ ਪਹੁੰਚਿਆ, ਕਹਿੰਦੇ ਸਪੈਸ਼ਲ ਮਿਸ਼ਨ ਆ, ਬੰਦੇ ਸਿਆਣਿਆਂ ਦੀ ਫਿਰ ਲੋੜ ਤਾਂ ਹੁੰਦੀ ਹੋਈ ਆ। ਹਾਂ ਦਿਖਾਓ, ਆ ਜੋ ਬਈ, ਆ ਨਿਸ਼ਾਨੀਆਂ ਪਈਆਂ ਨੇ ਕਿਲ੍ਹੇ ਦੀਆਂ, ਆ ਇੱਟਾਂ ਲੱਗੀਆਂ ਹੋਈਆਂ ਨੇ। ਆ ਰਿਹਾ ਜੀ ਸਹੀ? ਜੇ ਤੁਸੀਂ ਸਹੀ ਤਰੀਕੇ ਦਿਖਾ ਸਕੋ। ਆ ਇੱਟਾਂ ਲੱਗੀਆਂ ਹੋਈਆਂ ਨੇ, ਆ ਸਾਰੀ ਨਿਉ ਤੁਰੀ ਆਉਂਦੀ ਆ, ਕੁਛ ਇੱਥੋਂ ਆ, ਮਤਲਬ ਆ ਦੇਖੋ, ਆ ਸਾਰੀਆਂ ਇੱਟਾਂ ਲੱਗੀਆਂ ਹੋਈਆਂ ਨੇ ਤੇ ਇਹਦੀਆਂ ਕੁਝ ਇੱਟਾਂ ਉਖੜ ਕੇ ਇੱਧਰਲੇ ਪਾਸੇ ਆ ਪਈਆਂ। ਇਸ ਤਰੀਕੇ ਦੀਆਂ ਇੱਟਾਂ ਐ ਚਣ ਚਣ ਕੇ ਬਣਾਇਆ ਗਿਆ ਸੀ ਵਿਸ਼ਾਲ ਆਕਾਰ ਦੇ ਵਿੱਚ। ਤੁਸੀਂ ਕਹੋਗੇ ਜਿਹੜਾ ਇੱਥੇ ਖੂਹ ਸੀਗਾ ਉਹ ਕਿੱਧਰ ਗਿਆ? ਖੂਹ ਸੀਗਾ, ਪਰ ਉਹਨੂੰ ਮਿੱਟੀ ਪਾ ਕੇ ਉਸੇ ਤਰੀਕੇ ਨਾਲ ਪ੍ਰੋਟੈਕਟ ਕਰ ਲਿਆ ਤਾਂ ਕਿ ਮੌਸਮ ਦੀ ਮਾਰ ਨਾਲ ਜਾਂ ਲੋਕਾਂ ਦੀ ਛੇੜਖਾਨੀ ਦੇ ਨਾਲ ਉਹ ਖਤਮ ਨਾ ਹੋ ਜੇ।
ਉਹ ਲਿਫਾਫਾ ਪਾਇਆ ਹੋਇਆ ਬਈ ਦਿਖਦਾ
ਹਾਂ, ਤੇ ਲਿਫਾਫਾ ਪਾਇਆ ਹੋਇਆ ਕਿੱਧਰਲੇ ਪਾਸੇ ਆ?
ਉੱਪਰ ਹੀ ਦਿਖਦਾ ਉਹਦੇ ਉੱਪਰ।
ਆਇਓ ਇੱਧਰ ਦਿਖਾ ਦਈਏ ਆਪਾਂ। ਮਤਲਬ ਹਰ ਤਰ੍ਹਾਂ ਦੀ ਬਣਤਰ ਇੱਥੇ ਸੀਗੀ। ਸਕੇਅਰ ਦੇ ਗਲੀਆਂ ਨਾਲੀਆਂ ਪੱਕੀਆਂ ਸੀ।
ਇਹ ਵੀ ਬਾਈ ਲਿਫਾਫਾ ਪਾ ਕੇ ਢੱਕਿਆ ਵਾ।
ਹਾਂ, ਆਹ ਦੇਖੋ ਇਹ ਬਈ, ਹਾਂ ਆਹ ਦੇ ਲਿਫਾਫਾ, ਕਾਲਾ ਲਿਫਾਫਾ ਪਾ ਕੇ ਇਹਨੂੰ ਪ੍ਰੋਟੈਕਟ ਕੀਤਾ ਹੋਇਆ। ਮੈਨੂੰ ਲੱਗਿਆ ਕਿਤੇ ਰੈਸਟ ਰੂਮ ਹੀ ਆ ਕਿਸੇ ਇੱਕ ਤਰ੍ਹਾਂ ਦਾ, ਪਰ ਨਹੀਂ, ਇਹ ਤਾਂ ਇੱਕ ਪੂਰਾ ਸੱਭਿਅਤਾ ਦਾ ਨਿਸ਼ਾਨ ਢਕੇ ਹੋਏ ਆ। ਹੈਂ,
ਉਹ ਢੱਕੇ ਵੇ ਉਹ ਕਿਹੜਾ ਪੀਲਾ ਲਿਫਾਫਾ ਪਿਆ ਵਾ।
ਹਾਂ, ਆਹ ਦੇ ਅੱਡ ਅੱਡ ਥਾਵਾਂ ਤੋਂ, ਤਾਂ ਕਿ ਤੁਹਾਨੂੰ ਪਤਾ ਹੀ ਆ ਹਜ਼ਾਰਾਂ ਲੋਕਾਂ ਨੇ ਆਉਣਾ, ਆਪਣੇ ਲੋਕਾਂ ਨੂੰ ਆਦਤ ਆ ਜੇ ਕਹਿ ਦਈਏ ਇਹਦੇ ਵਿੱਚ ਕਰੰਟ ਆਉਂਦਾ ਵਾ, ਅੱਛਾ ਹੱਥ ਲਾ ਕੇ ਦੇਖਣਗੇ ਉਹ ਸੱਚੀਓ ਆਉਂਦਾ ਵਾ। ਇਹ ਹਿਸਾਬ ਕਿਤਾਬ ਆ, ਇਸੇ ਕਰਕੇ ਉਹਨਾਂ ਨੇ ਇਹਨੂੰ ਢੱਕਤਾ। ਆਹ ਪੀਲਾ ਲਿਫਾਫਾ, ਪੰਨੀ ਕਹਿ ਦਿੰਦੇ ਆ। ਆਹ ਦੇਖੋ, ਆਹ ਪੀਲਾ ਲਿਫਾਫਾ ਪਾ ਕੇ, ਮਤਲਬ ਇੱਥੇ ਵੀ ਕੋਈ ਸੱਭਿਅਤਾ ਸੀ। ਜਦੋਂ ਲੋੜ ਪਊਗੀ ਇਹਨਾਂ ਨੂੰ ਖੁਦ ਤਾਂ ਉਹਨੂੰ ਫਿਰ ਪੱਟ ਕੇ ਦੇਖ ਲੈਣਗੇ। ਵਿਗਿਆਨੀਆਂ ਦੀ ਮਿਹਨਤ ਬਹੁਤ ਵੱਡੀ ਆ। ਤੇ ਹਾਂ, ਆਪਾਂ ਟਿੱਲੇ ਦੇ ਉੱਚੇ ਉੱਚੇ ਟਿੱਲੇ ਦੇ ਉੱਤੇ ਆ ਕੇ, ਗੋਪੀ ਵੀਰੇ ਐਂ ਮਾੜਾ ਜਿਹਾ ਘੁਮਾ ਦਿਓ। ਆਹ ਦੇਖੋ ਕਿਸ ਤਰੀਕੇ ਦਾ ਇਹ ਟਿੱਲਾ ਤੁਹਾਨੂੰ ਨਜ਼ਰ ਆਊਗਾ ਚਾਰੇ ਪਾਸੇ। ਤੇ ਆਜੋ ਥੱਲੇ ਵਾਲੇ ਪਾਸੇ ਉਤਰਦੇ ਜਾਂਦੇ ਆ। ਇਹਦੀ ਖੋਜ ਪਹਿਲਾਂ ਹੋਈ ਸੀ 1952 ਦੇ ਵਿੱਚ, ਘੋਸ਼ ਸਾਹਿਬ ਨਾਂ ਦੇ ਕਹਿ ਸਕਦੇ ਹਾਂ ਕਿ ਖੋਜ ਕਰਤਾ ਸੀ, ਉਹਨਾਂ ਨੇ ਦੱਸਿਆ ਭਾਈ ਇੱਥੇ ਐਂ ਸੱਭਿਅਤਾ ਵਾ। ਫਿਰ 1961 ਦੇ ਵਿੱਚ ਕੰਮ ਚੱਲਿਆ ਇੱਥੇ, ਥਾਪੜ ਸਾਹਿਬ ਨਾਂ ਦੇ ਕੋਈ ਵਿਗਿਆਨੀ ਸੀ, ਉਹਨਾਂ ਨੇ ਇੱਥੇ ਫਿਰ ਆਪਦੀ ਟੀਮ ਦੇ ਨਾਲ, ਉਹਨਾਂ ਦੀ ਨਿਗਰਾਨੀ ਟੀਮ ਦੇ ਨਾਲ ਇੱਥੇ ਖੋਜ ਹੋਈ। ਆ ਇੱਟਾਂ ਦੇ ਤਾਂ ਬਹੁਤ ਸਾਰੇ ਨਿਸ਼ਾਨ ਪਏ ਨੇ, ਲੈ ਬਹੁਤ ਸਾਰੇ ਨਿਸ਼ਾਨ ਪਏ ਆ ਇੱਟਾਂ ਦੇ ਤਾਂ। ਆਜੋ, ਕੁਛ ਨਾ ਕੁਛ ਲੱਭ ਸਕਦਾ ਆਪਾਂ ਨੂੰ ਵੀ, ਕੋਈ ਹਾਥੀ ਦੰਦ। ਹਾਂ, ਹਾਥੀ ਦੰਦ ਨਾ ਲੱਭੇ, ਕੱਟੇ ਵੱਛੇ ਦਾ ਦੰਦ ਤਾਂ ਲੱਭ ਹੀ ਸਕਦਾ। ਆਹ ਦੇਖੋ ਲੈ, ਇਹ ਦੰਦ ਆ ਪੁਰਾਣੇ।
ਇਹ ਸਾਰਾ ਢੱਕਿਆ ਹੋਇਆ।
ਇਹ ਹਾਂ, ਇਹ ਢੱਕਿਆ ਹੋਇਆ, ਪ੍ਰੋਟੈਕਟ ਕੀਤਾ ਹੋਇਆ ਲਿਫਾਫਾ। ਅਗਲਾ ਲਿਫਾਫਾ ਗਲਦਾ ਜਾਂਦਾ ਕਾਲਾ। ਇਹ ਚੀਕਣੀ ਜੀ ਮਿੱਟੀ ਹੋ ਚੁੱਕੀ ਹੈ।
ਇਹਦੇ ਤੇ ਫਿਰ ਰਹਿਣ ਜਿਹੜੇ ਦੇਖ ਕੇ ਆਏ ਆ।
ਹਾਂ, ਆਪਾਂ ਉਸ ਥਾਂ ਸੱਭਿਅਤਾ, ਇਹਨਾਂ ਦੇ ਚੁੱਲ੍ਹੇ ਹੁੰਦੇ ਸੀ। ਇਹ ਪੰਪ ਨਾ ਸੈੱਲ ਪੱਥਰ ਜਾਂ ਨਹੀਂ ਦੇ, ਪੱਥਰ ਦੀ ਸੈੱਲ ਜੀ ਹੁੰਦੀ ਆ, ਉਹਦੇ ਉੱਤੇ ਲੁੜੀਆ ਹੁੰਦੀ ਹੈ ਜਿਹਦੇ ਨਾਲ ਆਪਾਂ ਚਟਨੀ ਕੁੱਟਣਾ, ਉਹ ਵੀ ਇੱਥੋਂ ਲੱਭਿਆ ਸੀਗਾ। ਮਤਲਬ ਚਟਨੀ ਚੁਟਨੀ ਕੁੱਟਣ ਦੇ ਪੂਰੇ ਪ੍ਰਬੰਧ ਸੀ, ਜਿਹੜੇ ਪ੍ਰਬੰਧ ਅੱਜ ਆਪਣੇ ਕੋਲੇ ਆ, ਇਹ ਪ੍ਰਬੰਧ ਉਹਨਾਂ ਕੋਲ ਵੀ ਸੀ। ਗੱਲ ਇਉਂ ਆ। ਆਓ ਚੱਲੀਏ ਹੁਣ ਆਪਾਂ ਉਸ ਪਾਸੇ ਚੱਲਦੇ ਹਾਂ ਜਿਸ ਥਾਂ ਦੇ ਉੱਤੇ ਪਹਿਲੀ ਵਾਰੀ ਖੇਤੀ ਦੇ ਅਵਸ਼ੇਸ਼, ਮਤਲਬ ਜੁਤੇ ਹੋਏ ਖੇਤ, ਮਤਲਬ ਵਾਹੇ ਹੋਏ ਫਸਲ ਲੱਗੀ ਲਗਾਈ ਦੇ ਖੇਤ ਮਿਲੇ ਸੀ। ਦੁਨੀਆ ਦੀ ਉਹ ਇਹ ਥਾਂ ਮੰਨਦੇ ਆ ਵਿਗਿਆਨੀ। ਆਓ ਚੱਲੀਏ, ਕਾਲੀਬੰਗਾ ਦੇ ਵਿੱਚ ਆ ਇਸ ਵਕਤ ਆਪਾਂ। ਰਾਜਸਥਾਨ ਨੂੰ ਯਾਰ, ਰਾਜਸਥਾਨ ਦੇ ਯਾਰ ਲੋਕ ਚੰਗੇ ਆ, ਇਹਨਾਂ ਨੂੰ ਆਪਦੀਆਂ ਚੀਜ਼ਾਂ ਸਾਂਭਣੀਆਂ ਵੀ ਆਉਂਦੀਆਂ ਵਾ। ਆਪਣੇ ਨਾਲ ਮੈਨੂੰ ਠੀਕ ਆ ਕਿ ਸਾਂਭੀਆਂ ਹੈਗੀਆਂ ਵਾ, ਪਰ ਆਪਣੇ ਕਿਲਿਆਂ ਕੁਲਿਆਂ ਦਾ ਹਾਲ ਕੁਛ ਨਹੀਂ ਲੋਕਾਂ ਨੇ ਕੀਤਾ। ਸਰ ਸਰਕਾਰਾਂ ਦਾ ਤਾਂ ਪਤਾ ਹੀ ਹੁੰਦਾ ਚਲ ਆਪਾਂ ਨੂੰ, ਹਨਾ, ਲੋਕਾਂ ਦਾ ਤਾਂ ਬਣਦਾ ਨਾ ਯਾਰ। ਲੋਕਾਂ ਨੇ ਭਦੌੜੀ ਇੱਟਾਂ ਕੱਢ ਕੱਢ ਕੇ ਰੋੜੀਆਂ ਕੁੱਟ ਕੇ ਫਰਸ਼ਾਂ 'ਚ ਪਾ ਲਈਆਂ। ਰਾਜਸਥਾਨ ਬਹੁਤ ਕਮਾਲ ਆ। ਸੋਨੀ ਵੀਰੇ, ਆ ਦੇਖੋ ਤੁਸੀਂ ਕਿੱਕਰਾਂ ਕੁੱਕਰਾਂ ਜੀਆਂ, ਹਨਾ,
ਇਹੀ ਤਾਂ ਬਾਈ ਰਾਜਸਥਾਨ ਦੀ ਸ਼ਾਨ ਨੇ।
ਖੂਬਸੂਰਤੀ ਆ। ਤੇ ਆਪਣੇ ਤੇ ਕਿੱਕਰ ਨਹੀਂ ਲੱਭਦੀ ਦਾਤਣ ਕਰਨ ਨੂੰ। ਹਾਂ, ਇੱਥੇ ਆਪੇ ਹੀ ਭੇਡਾਂ ਬੱਕਰੀਆਂ ਆਉਂਦੀਆਂ, ਖਾ ਲੈਂਦੀਆਂ। ਤੇ ਆਪਾਂ ਚੱਲੇ ਹਾਂ ਹੁਣ ਜੁਤੇ ਹੋਏ ਖੇਤਾਂ ਦੀ ਨਿਸ਼ਾਨ ਵੱਲ। ਆ ਜਾਓ।
ਹਾਂ ਬਾਈ, ਆਹ ਜਦੋਂ ਇੱਕ ਖੋਜ ਚੱਲਦੀ ਸੀ ਤਾਂ ਇਹ ਜਿਹੇ ਚਵੱਚੇ ਬਣਾਏ ਵੇ ਤੇ ਸਾਫ਼ ਕਰਨ ਨੂੰ ਉਹ ਕਰਨ।
ਹਾਂਜੀ, ਹਾਂ, ਆ ਕਿਸੇ ਵੀ ਜਦੋਂ ਖੋਜ ਚੱਲਦੀ ਸੀ ਤਾਂ ਜਿਹੜੇ ਬਰਤਨ ਲੱਭਦੇ ਸੀ, ਸੋਨੀ ਦੀ ਗੱਲ ਸਹੀ ਆ, ਤਾਂ ਬਰਤਨਾਂ ਨੂੰ ਧੋਣ ਦੇ ਲਈ ਇਹਨਾਂ 'ਚ ਮਿੱਟੀ ਵਾਲੇ ਜੋ ਬਰਤਨ ਸੀ ਤੇ ਇਹਦੇ ਵਿੱਚ ਧੋ ਕੇ ਸਾਫ਼ ਸੁਥਰਾ ਕਰਕੇ ਜਾਂ ਪਾਣੀ ਦਾ ਪ੍ਰਬੰਧ ਕਹਿ ਲਓ।
ਇਹ ਪੁਰਾਣੀ
ਹੁਣ 1961 ਦੀ ਗੱਲ ਆ, ਅੱਜ ਤੋਂ 80 ਸਾਲ ਪਹਿਲਾਂ, 85 ਸਾਲ ਪਹਿਲਾਂ, ਉਹਦੇ ਕੋਲੇ ਉਦੋਂ ਕਿਸੇ ਨੂੰ ਕਿ ਆਪ ਦਾ ਨਹੀਂ ਸੀ ਪਤਾ ਲੱਗਦਾ, ਹਨਾ, ਤੇ ਉਹਨਾਂ ਦੌਰ ਦੇ ਵਿੱਚ ਖੋਜ ਹੋਈ ਹੈ ਇੱਥੇ।
30 ਸਾਲ ਪਹਿਲਾਂ, 100 ਸਾਲ ਦੇ
ਆਓ ਕੁਛ ਹੋਰ ਲੈ ਕੇ ਚੱਲਾਂ ਤੁਹਾਨੂੰ, ਰਾਜਸਥਾਨ ਦੀ ਧਰਤੀ ਤੇ ਲੈ ਕੇ ਆ ਗਏ ਆ। ਆ ਕਰੀਰ ਕਮਾਲ ਆ ਨਿਸ਼ਾਨੀਆਂ ਦਿੱਤੀਆਂ ਹੋਈਆਂ। ਸਾਨੂੰ ਦੱਸਿਆ ਸੀਗਾ ਵੀ ਆ ਜਿਹੜੇ ਪਿੱਲਰ ਲੱਗੇ ਹੋਣਗੇ, 8 ਪਿੱਲਰ ਹੋਣਗੇ ਇੱਕ ਪਾਸੇ। ਹਾਂ, ਇਹੀ ਪਿੱਲਰ ਆ ਵੀ ਇਦੋਂ ਤੁਸੀਂ ਇਸ ਤਰਫ ਚੱਲ ਪਿਓ। ਹਾਂ, ਆਹ ਦੇਖੋ, ਇਹ ਵੀ ਸਾਰੇ ਪ੍ਰੋਟੈਕਟ ਕੀਤੇ ਹੋਏ ਆ।
ਇਹ ਵੀ ਢੱਕਿਆ ਹੋਇਆ।
ਆਇਓ ਉਧਰ ਗਾਂਹ ਚੱਲਦੇ ਆ ਆਪਾਂ। ਮਤਲਬ ਇਹਦੇ ਥੱਲੇ ਸੱਭਿਅਤਾ ਦਫਨ ਹੋ ਚੁੱਕੀ ਆ ਇਸ ਥਾਂ ਤੇ ਆਪਾਂ ਜਿੱਥੋਂ ਗੁਜ਼ਰ ਰਹੇ ਆ।
ਆਜੋ ਆਜੋ। ਹਾਂ, ਆਹ ਟਿੱਲੇ ਦੀ ਗੱਲ ਕਰਦੇ ਸੀ ਹਨਾ, ਆਹ ਟਿੱਲਾ ਸੀ। ਇਹ ਉਹ ਸਥਾਨ ਆ ਜਿੱਥੇ ਪਹਿਲੀ ਵਾਰ ਦੁਨੀਆ ਦੇ ਵਿੱਚ ਖੇਤੀ ਦਾ ਪਤਾ ਲੱਗਿਆ ਸੀ ਵੀ ਖੇਤੀ ਇੱਥੇ ਕੀਤੀ ਜਾਂਦੀ ਆ। ਕਾਰਨ ਕਿ ਇੱਥੇ ਹੜੱਪਾ ਸਭਿਅਤਾ ਵੇਲੇ ਜੋ ਖੇਤੀ ਦੇ ਨਿਸ਼ਾਨ ਮਿਲੇ ਸੀ, ਸਭ ਤੋਂ ਪਹਿਲਾਂ ਇਸ ਸਥਾਨ ਤੇ ਮਿਲੇ, ਤਾਂ ਸਥਾਨ ਤੇ ਮਿਲੇ ਸੀ ਦੁਨੀਆ ਦੇ ਵਿੱਚ। ਇਸ ਸਥਾਨ ਨੂੰ ਮਿਲਿਆ ਮੰਨਿਆ ਜਾਂਦਾ ਵੀ ਵਾਹੇ ਹੋਏ ਖੇਤ, ਜੁਤੇ ਹੋਏ ਖੇਤ, ਫਸਲ ਬੀਜੀ ਵਾਲੇ ਖੇਤ ਇਸ ਥਾਂ ਤੋਂ ਮਿਲੇ ਸੀਗੇ। ਇਹ ਕਾਲੀ ਬੰਗਾ ਦਾ ਸਥਾਨ ਆ, ਮਤਲਬ ਸਭ ਤੋਂ ਪਹਿਲੀ ਨਿਸ਼ਾਨੀਆਂ ਇੱਥੋਂ ਮਿਲਦੀਆਂ। ਬਹੁਤ ਸਾਰੀਆਂ ਖੋਜਾਂ ਰਾਜਸਥਾਨ ਦੇ ਇਰਦ ਗਿਰਦ ਮਿਲਦੀਆਂ, ਜਿੱਥੇ ਬੀਆਂ ਦੀ ਜਾਣਕਾਰੀ ਦੀ ਜੋਧਪੁਰ ਕਿਲ੍ਹੇ 'ਚ ਜਾਓਗੇ ਉੱਥੋਂ ਵੀ ਜਾਣਕਾਰੀ ਤੁਹਾਨੂੰ ਮਿਲੂਗੀ। ਮੇੜਤਾ ਵਾਲੇ ਏਰੀਏ ਦੇ ਵਿੱਚ ਹੋ ਗਿਆ ਨਗੌਰ, ਅੱਜ ਵੀ ਮਸ਼ਹੂਰ ਆ ਬਲਦਾਂ ਦੇ ਮਸਲੇ ਦੇ ਉੱਤੇ ਹਨਾ, ਬੈੜਕਾ ਨਗੌਰ ਦਾ। ਤਾਂ ਉਹ ਸਾਰੀਆਂ ਥਾਵਾਂ ਵੀ ਦਿਖਾਵਾਂਗੇ।
ਬੀਕਾਨੇਰੀ ਬੋਤਾ।
ਬੀਕਾਨੇਰੀ ਬੋਤਾ, ਬੀਕਾਨੇਰੀ ਜੈਸਲਮੇਰੀ, ਅੱਡ ਅੱਡ ਨਸਲਾਂ ਦੇ ਚਾਰ ਪੰਜ ਆਹ ਇੱਟਾਂ ਨੇ ਪੁਰਾਣੀਆਂ। ਆਹ ਦੇਖੋ ਕਿਰਾ ਹੈ, ਕਿਸੇ ਸਮੇਂ ਇੱਥੇ ਵੀ ਹਲ ਚੱਲਦੇ ਹੋਣਗੇ ਬਲਦਾਂ ਦੇ ਨਾਲ, ਕਿਉਂਕਿ ਬਲਦ ਵੀ ਸੀ ਉਦੋਂ। ਇਹ ਲੋਕ ਕੀ ਕਰਦੇ ਸੀ, ਸ਼ਿਵਲਿੰਗ ਦੀ ਪੂਜਾ ਵੀ ਕਰਦੇ ਸੀ, ਦੇਵੀ ਦੇਵਤਾਵਾਂ ਦੀ ਪੂਜਾ ਵੀ ਕਰਦੇ ਸੀ, ਕਿਉਂਕਿ ਸ਼ਿਵਲਿੰਗ ਦੇ ਵੀ ਕੁਝ ਨਿਸ਼ਾਨ ਉਸ ਥਾਂ ਤੋਂ ਮਿਲੇ ਨੇ। ਤੇ ਆਹ ਕੀ ਹੈ? ਆਹ ਦੇਖਿਓ, ਆਹ ਦੇਖਿਓ, ਇਹਦੇ ਵਿੱਚ ਸੁਰਾਖ ਆ, ਕੁਛ ਨਾ ਕੁਛ ਇਹਦੀ ਵਰਤੋਂ ਕੀਤੀ ਗਈ ਹੋਊਗੀ।
ਹਜੇ ਵੀ ਮਿਲਦਾ ਰਹਿੰਦਾ ਕੁਛ, ਕੋਈ ਝਾਰਨਾ ਵਗੈਰਾ ਬਸ।
ਆਹ ਸੁਰਾਖ ਗਲੀ ਆ ਰਹੀ ਹੈ ਨਜ਼ਰ, ਹਾਂ ਸੁਰਾਖ ਆ ਇਹਦੇ ਵਿੱਚ। ਦੇਖੋ ਇਹੋ ਜਿਹੀਆਂ ਚੀਜ਼ਾਂ, ਬੇਸ਼ਕੀਮਤੀ ਚੀਜ਼ਾਂ ਇੱਥੋਂ ਦੀ ਜਾਇਦਾਦ ਆ। ਤੇ ਇਸ ਨੂੰ ਮੈਂ ਦੱਸਦਾ, ਸ਼ਿਵਲਿੰਗ ਦੀ ਪੂਜਾ ਕਰਦੇ ਸੀ। ਇਹ ਖਿਡੌਣੇ ਵੀ ਸੀ ਨਾ ਇਹਨਾਂ ਦੇ, ਬਾ ਕਮਾਲ ਸੀ, ਮਿੱਟੀ ਦੇ ਹੀ ਖਿਡੌਣੇ ਤਿਆਰ ਕਰ ਲੈਂਦੇ ਸੀ ਬੈਲ ਬੱਚਿਆਂ ਦੇ ਖੇਡਣ ਵਾਸਤੇ। ਮਤਲਬ ਜ਼ਿਆਦਾਤਰ ਇਹ ਮਿੱਟੀ ਦੇ ਵਿੱਚ ਹੀ ਸੀ ਤੇ ਆਖਰ ਮਿੱਟੀ ਦੇ ਵਿੱਚ ਹੀ ਦਫਨ ਹੋ ਗਏ ਹਨਾ।
ਬਿਲਕੁਲ।
ਬਾਬਾ ਫਰੀਦ ਜੀ ਵੀ ਕਹਿੰਦੇ ਹੁੰਦੇ ਵੀ ਮਿੱਟੀ ਬਹੁਤ ਕੀਮਤੀ ਚੀਜ਼ ਆ, ਜਿਉਂਦਿਆਂ ਦੇ ਥੱਲੇ ਤੇ ਮਰਿਆਂ ਦੇ ਉੱਤੇ
ਹਾਂ, ਮਿੱਟੀ ਨੇ ਮਿੱਟੀ 'ਚ ਹੋ ਜਾਂਦਾ ਬੰਦਾ।
ਹਨਾ, ਖਾਕੂ ਜੇੜਨਾ ਕੋਈ। ਤਾਂ ਆਹ ਚੀਜ਼ ਆ। ਆਓ ਚੱਲ ਗਏ ਇੱਧਰ ਦੇਖੀਏ ਟਿੱਲੇ ਦੇ ਉੱਤੇ ਤੇ ਚੜ੍ਹਦੇ ਜਾਂਦੇ ਆ। ਕਾਫੀ ਵਧੀਆ ਸਥਾਨ ਆ ਇਹ, ਸਾਰਾ ਯਾਰ ਖੋਜਾਂ ਦੇ ਨਾਲ ਭਰਿਆ ਹੋਇਆ ਵਾ। ਐਦੋਂ ਗਾਂਹ ਪਰੇ ਆ ਗਏ, ਉਸ ਥਾਂ ਦੇ ਉੱਤੇ ਇਹਨਾਂ ਦੇ ਧਾਰਮਿਕ ਚੀਜ਼ਾਂ ਲੱਭੀਆਂ ਸੀਗੀਆਂ। ਆ ਦਰਖਤਾਂ ਤੋਂ ਗਾਂਹ ਉਰੇ ਆ ਇੱਕ ਕਮਾਲ ਦੀ ਚੀਜ਼ ਦਿਖਾਵਾਂ। ਆਹ ਦੇਖੋ, ਰਾਊਂਡ ਦੇ ਵਿੱਚ ਜਿਵੇਂ ਘੜਾ ਹੁੰਦਾ ਵਾ, ਆ ਇੱਥੋਂ ਚੱਲਦਾ ਮਤਲਬ ਘੜਾ ਹੋਊਗਾ ਇਹਦੇ ਥੱਲੇ, ਉਹ ਟੁੱਟ ਗਿਆ। ਇੱਕ ਸਾਬਤਾ ਘੜਾ ਮਿਊਜ਼ੀਅਮ ਦੇ ਵਿੱਚ ਵੀ ਪਿਆ ਵਾ, ਮਤਲਬ ਜਿਹਦੇ ਵਿੱਚ ਉਹ ਆਪਦਾ ਅੰਨ ਪਾਣੀ ਜੋ ਜਮ੍ਹਾਂ ਕਰਕੇ ਰੱਖਦੇ ਹੋਣਗੇ। ਮਤਲਬ ਇਹਨਾਂ ਦੇ ਛੋਟੀਆਂ ਛੋਟੇ ਘੜਿਆਂ ਤੋਂ ਲੈ ਕੇ ਵੱਡੇ ਆਕਾਰ ਦੇ ਘੜਿਆਂ ਤੱਕ ਵੀ ਇੱਥੇ ਸੀਗੇ। ਇਹ ਸੋਨੀ ਵੀਰੇ ਕਮਾਲ ਦੀ ਗੱਲ ਦੱਸੀ ਤੁਸੀਂ ਯਾਰ, ਨਿਗਾਹ ਐਂ ਨਾਲ ਬੰਦੇ ਦਾ ਫਾਇਦਾ ਹੁੰਦਾ ਯਾਰ। ਇਹ ਸੋਨੀ ਬਾਈ ਉਹ ਆ ਜਿਹਦੀ ਹਿਸਟਰੀ 'ਚ ਨੌਲੇਜ ਬਹੁਤ ਰੱਖਦਾ, ਕਈ ਤਰ੍ਹਾਂ ਦੀ ਜਾਣਕਾਰੀ ਕਈ ਵਾਰੀ ਪਤਾ ਨਾ ਲੱਗੇ ਤੇ ਇਹਦਾ ਕੰਮ ਹੁੰਦਾ ਖੋਜ ਕਰਨੀ, ਮਤਲਬ ਖੋਜੀ ਵਰਤੀ ਦਾ ਬੰਦਾ। ਸੋਨੀ ਵੀਰੇ thank you ਤੇ ਧੰਨਵਾਦ ਬਣਦਾ ਵਾ ਜਦੋਂ ਫਿਰ ਗੱਲ ਇਹ ਦੱਸਿਆ, ਹੁਣ ਮੈਨੂੰ ਪਰ ਰਹਿ ਚੱਲਿਆ ਸੀ ਮੈਥੋਂ ਚੀਜ਼। ਤੇ ਹਾਂ, ਮੈਂ ਗੱਲ ਕਰਦਾ ਸੀ ਇਸ ਏਰੀਏ ਦੀ, ਜਿਹੜਾ ਆਹ ਇਲਾਕਾ ਵਾ, ਇਸ ਏਰੀਆ ਕੀ ਸੀਗਾ?
ਕੋਈ ਹੋਣਾ ਕੋਈ ਚਿੜੀ ਚੁੜੀ।
ਕੋੜ ਕੇਰਲਾ ਸੀਗਾ, ਕੋੜ ਕੇਰਲਾ ਬਹੁਤ ਚਿਰ ਆ ਮੈਂ ਦੇਖਿਆ। ਚਲੋ ਕੋਈ ਨੀ, ਤੈਨੂੰ ਥੋੜ੍ਹਾ ਕੁਛ ਕਹਿਣਾ ਅਸੀਂ। ਤੇ ਇੱਥੇ ਧਾਰਮਿਕ ਤੌਰ ਤੇ ਕਹਿ ਸਕਦੇ ਹਾਂ ਕਿ ਚਬੂਤਰਾ ਸੀਗਾ ਤੇ ਇੱਥੋਂ ਕਦੇ ਹਵਨ ਕੁੰਡ ਵੀ ਮਿਲਿਆ, ਹੋ ਸਕਦਾ ਉਹ ਅਗਨੀ ਦੀ ਪੂਜਾ ਕਰਦੇ ਹੋਣ। ਇਸ ਏਰੀਏ ਦੇ ਵਿੱਚ ਉਹ ਕੁੰਡ ਵੀ ਮਿਲੇ ਆ ਤੇ ਪੌੜੀਆਂ ਵੀ ਉਤਰਦੀਆਂ ਸੀਗੀਆਂ ਤੇ ਇਸ ਤਰੀਕੇ ਦਾ ਇਸ ਸਾਰਾ ਸਟਰਕਚਰ ਹੁੰਦਾ ਸੀ, ਜਿਹੜਾ ਕਿ ਹੁਣ ਢਕਿਆ ਹੋਇਆ ਵਾ ਕਾਲੇ ਲਿਫਾਫਿਆਂ ਦੇ ਵਿੱਚ ਢੱਕਤਾ ਇਹਨਾਂ ਨੇ। ਤੇ ਇਹਦੀਆਂ ਫੋਟੋਆਂ ਤੁਸੀਂ ਇੱਥੇ ਮਿਊਜ਼ੀਅਮ 'ਚ ਵੀ ਦੇਖ ਸਕਦੇ ਹੋ ਤੇ ਮੈਂ ਤੁਹਾਡੀ ਸਕਰੀਨ ਤੇ ਲਾਈ ਦੇਣੀ ਆ, ਖੈਰ ਤੁਸੀਂ ਉਹ ਵੀ ਸਾਰੀਆਂ ਚੀਜ਼ਾਂ ਦੇਖ ਸਕਦੇ ਹੋ। ਇਹ ਕਿਲ੍ਹਾ ਕਹਿ ਸਕਦੇ ਆ, ਮੇਰੀ ਨਜ਼ਰ ਦੇ ਵਿੱਚ ਹੁਣ ਤੱਕ ਦਾ ਸਭ ਤੋਂ ਪੁਰਾਣਾ ਕਿਲ੍ਹਾ ਹੋਊਗਾ। ਹਾਂ, ਸਿੰਧੂ ਘਾਟੀ ਸੱਭਿਅਤਾ ਦੇ ਵਿੱਚ ਲੈ ਕੇ ਆ ਗਏ ਸੀ ਤੁਹਾਨੂੰ ਆਪਾਂ। ਤੇ ਮਾੜਾ ਜਿਹਾ ਦੇਖੀਏ ਇੱਕ ਮਿੰਟ ਹੀ ਜਸਟ, ਫਿਰ ਆਪਾਂ ਕੁਛ ਹੋਇਆ ਤਾਂ ਆ ਬੱਲੇ ਆ ਜਾਓ। ਹਾਂ ਆ ਜਾਓ, ਆ ਜਾਓ, ਆ ਜਾਓ, ਆ ਜਾਓ। ਲੈ ਐਂ ਚੀਜ਼ ਕੰਮ ਆ ਜਾਂਦੀ ਆ। ਆਹ ਦੇਖਿਓ harapa ਸੱਭਿਅਤਾ ਵੇਲੇ ਦੀਆਂ ਇੱਟਾਂ ਦੀ, ਆਹ ਦੇ ਨੀਹਾਂ ਦੇ ਵਿੱਚ ਹਜੇ ਵੀ ਇੱਟਾਂ ਲੱਗੀਆਂ ਹੋਈਆਂ ਵੱਡੇ ਵੱਡੇ ਆਕਾਰ ਦੀਆਂ। ਇਹ ਹੜੱਪਾ ਸੱਭਿਅਤਾ ਦੀਆਂ ਵਾ। ਆਹ ਕੁਛ ਆਹ ਚਿਣੀਆਂ ਹੋਈਆਂ, ਆਹ ਦੇਖ ਸਕਦੇ ਹੋ। ਲੈ ਇਹ ਇਸ ਵਕਤ ਆਪਾਂ ਕਾਲੀਬੰਗਾ ਦੇ ਵਿੱਚ ਸੀਗੀਆਂ। ਇਸ ਤਰੀਕੇ ਦੀਆਂ ਨਿਸ਼ਾਨੀਆਂ ਤੁਹਾਨੂੰ ਬਹੁਤ ਦੇਖਣ ਨੂੰ ਮਿਲਣਗੀਆਂ। ਹਜੇ ਸਾਰਾ ਏਰੀਆ ਤਾਂ ਖੋਜਿਆ ਨਹੀਂ ਗਿਆ ਹੋਣਾ, ਜਿੰਨਾ ਖੋਜਿਆ ਗਿਆ ਉੱਥੋਂ ਇਹ ਸਾਰਾ ਕੁਝ ਵੇਖਣ ਨੂੰ ਮਿਲਿਆ। ਸੋ ਦਰਸ਼ਕੋ, ਇਹ ਸੀ ਕਾਲੀਬੰਗਾ ਹੜੱਪਾ ਸੱਭਿਅਤਾ ਦੇ ਨਿਸ਼ਾਨ, 3-4 ਹਜ਼ਾਰ ਸਾਲ ਪੁਰਾਣੀਆਂ ਗੱਲਾਂ ਬਾਤਾਂ ਸੀ। ਤੇ ਆਓ ਰਹਿ ਹੀ ਗਏ ਸੀ, ਹੌਲੀ ਕਰਕੇ ਆਜੋ ਗੋਪੀ ਵੀਰੇ, ਤੁਹਾਡੀ ਜ਼ਿੰਮੇਵਾਰੀ ਭਾਰੀ ਆ ਭਾਈ। ਹੋ ਆਹ ਦੇਖਿਓ ਹੜੱਪਾ ਸੱਭਿਅਤਾ ਦੇ ਨਿਸ਼ਾਨ ਹਜੇ ਤੱਕ ਵੀ ਉਸੇ ਤਰੀਕੇ ਦੇ ਨਾਲ ਇੱਟਾਂ ਪਈਆਂ ਹੋਈਆਂ ਨੇ। ਦੇਖਿਓ ਕਿਰਾ ਹੈ ਕਿ ਨਾ ਕਮਾਲ। ਇੱਥੇ ਇਹ ਸੀ ਕਿ ਪੂਜਾ ਵਾਲਾ ਸਥਾਨ ਸੀ ਇਹਨਾਂ ਦਾ, ਇਸ ਥਾਂ ਤੇ ਪੂਜਾ ਦਾ ਸਥਾਨ ਕਰਦੇ ਸੀ। ਕਿ ਖੇਤੀਬਾੜੀ ਹੋ ਗਈ ਇੱਧਰਲੇ ਪਾਸੇ, ਕਿਲ੍ਹਾ ਪਰਲੇ ਪਾਸੇ, ਇਹ ਪੂਜਾ ਵਾਲਾ ਸਥਾਨ ਹੁੰਦਾ ਸੀਗਾ। ਤੇ ਸੋ ਦਰਸ਼ਕੋ, ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ। ਮਿਹਰਬਾਨੀ, ਧੰਨਵਾਦ।